ਸਭ ਤੋਂ ਪਹਿਲਾਂ ਤਾਂ ਸਮੁੱਚੀ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਅੱਜ ਦੇ ਪੂਰਨaband ਦੇ ਵਿੱਚ ਸਮਰਥਨ ਦੇਣ ਲਈ ਇੱਥੇ ਜਿੰਨੀਆਂ ਵੀ ਜਥੇਬੰਦੀਆਂ ਪਹੁੰਚੀਆਂ ਸਾਰਿਆਂ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ तहे ਦਿਲੋਂ ਧੰਨਵਾਦ ਕਰਦੇ ਹਾਂ ਤੇ ਖਾਸ ਕਰਕੇ ਐਸਕੇਐਮ ਸੰਯੁਕਤ ਕਿਸਾਨ ਮੋਰਚਾ ਜਿਨ੍ਹਾਂ ਦੀ ਅੱਜ 43 ਸੈਕਟਰ ਦੇ ਵਿੱਚ ਆਪਣੀ ਵੀ ਕਾਲ ਸੀ ਉਹਨਾਂ ਨੇ ਸਮੇਂ-ਸਮੇਂ ਤੇ ਹਮੇਸ਼ਾ ਸਾਡੀ ਮਦਦ ਕੀਤੀ ਤੇ ਅੱਜ ਵੀ ਆਪਦੀ ਕਾਲ ਦੇ ਬਾਵਜੂਦ ਉਹ ਜ਼ਰੂਰੀ ਰਜੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਵਿੱਚ ਪਹੁੰਚੇ ਨੇ ਉਹਨਾਂ ਦਾ ਅਸੀਂ ਖਾਸ ਤੌਰ ਤੇ ਧੰਨਵਾਦ ਕਰਦੇ ਹਾਂ ਉਹਨਾਂ ਦੇ ਮੋਰਚੇ ਦੇ ਵਿੱਚ ਅਸੀਂ ਜਿੱਥੇ ਸਰੀਰਕ ਤੌਰ ਤੇ ਪਹੁੰਚ ਕੇ ਉਹਨਾਂ ਨੂੰ ਸਮਰਥਨ ਕੀਤਾ ਸੀ ਅੱਜ ਪ੍ਰੈਸ ਦੇ ਮਾਧਿਅਮ ਰਾਹੀਂ ਵੀ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਹਰ ਮੁੱਦੇ ਤੇ ਉਹਨਾਂ ਨੂੰ ਪੂਰਨ ਸਮਰਥਨ ਵੀ ਪਹਿਲਾਂ ਦੀ ਤਰ੍ਹਾਂ ਹਮੇਸ਼ਾ ਦਿੰਦੇ ਰਹੇ ਤੇ ਅੱਜ ਵੀ ਕਰਦੇ ਆਂ ਵੇਖੋ ਜਿਹੜੀ ਅੱਜ ਪੰਜਾਬ ਯੂਨੀਵਰਸਿਟੀ ਦੇ ਧਰਨੇ ਨੂੰ ਜਿਹੜਾ ਅੱਜ 25 ਦਿਨ ਹੋ ਗਿਆ ਐਨੀ ਠੰਡ ਦੇ ਬਾਵਜੂਦ ਜਿਹੜਾ ਧਰਨਾ ਚੱਲ ਰਿਹਾ ਪੂਰੇ ਜਾਬਤੇ ਦੇ ਵਿੱਚ ਰਹਿ ਕੇ ਜਿਹੜਾ ਧਰਨਾ ਚੱਲ ਰਿ ਇਹ ਇਕੱਲੀ ਸੈਨੇਟ ਦੀ ਲੜਾਈ ਨਹੀਂ ਅੱਜ ਪੰਜਾਬ ਦੀ ਹੋਂਦ ਦੀ ਪੰਜਾਬ ਦੇ ਮਾਣ ਦੀ ਪੰਜਾਬ ਦੀ ਵਿਰਾਸਤ ਦੀ ਲੜਾਈ ਹੈ ਤੇ ਸੈਨੇਟ ਹੈ ਜਿਹੜੀ ਇਹ ਪੰਜਾਬ ਯੂਨੀਵਰਸਿਟੀ ਦੀ ਹਾਇਰ ਜਿਹੜੀ ਡਿਸੀਜਨ 메ਕਿੰਗ ਜਿਹੜੀ ਬਾਡੀ ਹੈ ਉਹਦੇ ਨਾਲ ਲਗਭਗ 201 ਕਾਲਜ ਤੇ 3 ਲੱਖ ਜਿਹੜਾ ਸਟੂਡੈਂਟ ਹੈ ਉਹਦੇ ਡੈਮੋਕਰੈਟਿਕ ਰਾਈਟ ਦੀ ਗੱਲ ਹੈ ਤੇ ਅੱਜ ਸਾਨੂੰ 25 ਦਿਨ ਹੋ ਗਏ ਇੱਕ ਪਾਸੇ ਤਾਂ ਆਪਾਂ ਲੋਕਤੰਤਰ ਦੀ ਮਜ਼ਬੂਤੀ ਦੀ ਗੱਲ ਕਰਦੇ ਆਂ ਲੋਕਤੰਤਰ ਤੇ ਆਪਾਂ ਲੋਕ ਸਭਾ ਦੇ ਵਿੱਚ ਖੜਕੜ ਕੇ ਵੱਡੇ ਵੱਡੇ ਬਿਆਨ ਦਿੰਨੇ ਆਂ ਜਿਹੜੇ ਦੂਜੇ ਪਾਸੇ ਜਿਹੜਾ ਯੂਥ ਹੈ ਜਿਹੜਾ ਖਾਸ ਕਰਕੇ ਅੱਜ ਆਪਾਂ ਗ੍ਰੈਜੂਏਟ ਕੌਨਸਟਿਟੂਐਂਸੀ ਦੀ ਗੱਲ ਕਰ ਲਈਏ ਤੇ ਲਗਭਗ 3 ਲੱਖ ਸਟੂਡੈਂਟ ਹੈ ਜਿਹੜਾ ਉਹਨਾਂ ਦਾ ਡੈਮੋਕਰੈਟਿਕ ਰਾਈਟ ਲੈਣ ਵਾਸਤੇ ਸਾਨੂੰ ਅੱਜ 25 ਦਿਨ ਧਰਨੇ ਤੇ ਬਹਿਣਾ ਪੈਜੇ ਤੇ ਆਪਾਂ ਵੇਖ ਸਕਦੇ ਹਾਂ ਕਿ ਆਪਾਂ ਦੀ ਲੋਕਤੰਤਰ ਨੂੰ ਲੈ ਕੇ ਜੜੀਆਂ ਵੱਡੀਆਂ ਵੱਡੀਆਂ ਸਪੀਚਾਂ ਦਿੰਦੇ ਆ ਉਹਨਾਂ ਦੇ ਪਿੱਛੇ ਅਸਲੀਅਤ ਕਿੰਨੀ ਕੁ ਹੈ ਸੋ ਇਸ ਕਰਕੇ ਜਿੱਥੇ ਅੱਜ ਖਾਸ ਕਰਕੇ ਮੈਂ ਜਿਹੜਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਖਾਸ ਤੌਰ ਤੇ 25 ਦਿਨ ਹੋ ਗਏ ਜਾਬਤੇ ਦੇ ਵਿੱਚ ਰਹਿ ਕੇ ਆਪਸੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਦਿਆਂ ਹੋਇਆਂ ਇਸ ਧਰਨੇ ਨੂੰ ਸਫਲਤਾਪੂਰਵਕ ਚਲਾ ਰਿਹਾ ਕਿਉਂਕਿ ਜਿਹੜੀ ਸੈਂਟਰ ਦੀ ਸਰਕਾਰ ਵੱਲੋਂ ਸਮੇਂ-ਸਮੇਂ ਤੇ ਇਸ ਧਰਨੇ ਨੂੰ ਤਾਰਪੀਡੋ ਕਰਨ ਵਾਸਤੇ ਕਦੀ ਤਾਂ ਸਾਨੂੰ ਖਿੱਤਿਆਂ ਦੇ ਆਧਾਰ ਤੇ ਉਲਝਾਉਣ ਦੀ ਕੋਸ਼ਿਸ਼ ਕੀਤੀ ਕਦੀ ਭਾਸ਼ਾ ਦੇ ਆਧਾਰ ਤੇ ਉਲਝਾਉਣ ਦੀ ਕੋਸ਼ਿਸ਼ ਕੀਤੀ ਤੇ ਕਦੇ ਸਾਨੂੰ ਜਿਹੜਾ ਧਰਮ ਦੇ ਆਧਾਰ ਤੇ ਉਲਝਾਉਣ ਦੀ ਕੋਸ਼ਿਸ਼ ਕੀਤੀ ਹੈ ਪਰ ਇਥੋਂ ਦੇ ਪੜ੍ਹੇ ਲਿਖੇ ਵਿਦਿਆਰਥੀ ਵਿਧਾਈ ਦੇ ਹੱਕਦਾਰ ਹੈ ਕਿ ਜਿਹੜੀਆਂ ਸੈਂਟਰ ਸਰਕਾਰ ਦੀਆਂ ਕੋਝੀਆਂ ਚਾਲਾਂ ਹਰੇਕ ਕੋਝੀ ਚਾਲ ਦੇ ਇਨਾਂ ਕੋਲ ਜਵਾਬ ਸੀ ਇਹਨਾਂ ਨੇ بڑے ਜਾਬਤੇ ਦੇ ਵਿੱਚ ਰਹਿ ਕੇ ਡਿਸਪਲਿਨ ਦੇ ਵਿੱਚ ਰਹਿ ਕੇ ਸੈਂਟਰ ਦੀ ਜਿੱਥੇ ਹਰ ਤਾਰ ਪੀਡੋ ਕਰਨ ਵਾਲੀ ਚਾਲ ਨੂੰ ਸਮਝ ਆਉਦਾ ਜਵਾਬ ਦਿੱਤਾ ਉੱਥੇ ਜਾਬਤੇ ਦੇ ਵਿੱਚ ਰਹਿ ਕੇ ਲਗਾਤਾਰ 25 ਦਿਨਾਂ ਤੋਂ ਬੜੇ ਸਕਸੈਸਫੁਲ ਵੇ ਦੇ ਨਾਲ ਆਉਦੇ ਧਰਨੇ ਨੂੰ ਚਲਾ ਰਹੇ ਆ ਅੱਜ ਵੀ ਜਿਹੜਾ ਅਸੀਂ ਪੂਰਨ ਬੰਦ ਦੀ ਕਾਲ ਦਿੱਤੀ ਸੀ ਉਹਨੂੰ ਵੀ ਅਸੀਂ ਬੜੇ ਸ਼ਾਂਤ ਸ਼ਾਂਤਮਈ ਤਰੀਕੇ ਦੇ ਨਾਲ ਸਫਲਤਾਪੂਰਵਕ ਸਿਰੇ ਚੜ੍ਹਿਆ ਇਹਦੇ ਵਾਸਤੇ ਜਿਹੜਾ ਸਮੁੱਚਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੀ ਜਿਹੜਾ ਵਧਾਈ ਦਾ ਹੱਕਦਾਰ ਹੈ ਤੇ ਜਿੰਨੀਆਂ ਵੀ ਜਥੇਬੰਦੀਆਂ ਸਾਨੂੰ ਸਪੋਰਟ ਕਰਨ ਲਈ ਪਹੁੰਚਿਆ ਵੀ ਵਧਾਈ ਦੀਆਂ ਹੱਕਦਾਰ ਅਸੀਂ ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਕਿ ਪੰਜਾਬ ਬੀਜੇਪੀ ਪਹਿਲਾਂ ਤਾਂ ਆਪਾਂ ਜੇ ਗੱਲ ਕਰ ਲਈ ਯੂਨੀਵਰਸਿਟੀ ਅਥਾਰਟੀ ਨੇ ਕੇਂਦਰ ਸਰਕਾਰ ਨੇ ਸਮੇਂ-ਸਮੇਂ ਤੇ ਸਾਨੂੰ ਜਿਹੜੀਆਂ ਵੱਖ-ਵੱਖ ਸਟੇਟਮੈਂਟਾਂ ਦੇ ਕੇ ਯੂ-ਟਰਨ ਵੀ ਲਾਏ ਨੇ ਸਾਨੂੰ ਉਲਝਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਹੁਣ ਪੇਪਰ ਨੂੰ ਲੈ ਕੇ ਵੇਖੋ ਕਿੰਨੀ ਇਹਨਾਂ ਨੇ ਉਲਝਾਉਣ ਦੀ ਕੋਸ਼ਿਸ਼ ਕੀਤੀ ਹੈ ਅਸੀਂ ਖਾਸ ਤੌਰ ਤੇ ਪੰਜਾਬ ਬੀਜੇਪੀ ਨੂੰ ਕਿਉਂਕਿ ਪੰਜਾਬ ਬੀਜੇਪੀ ਨੂੰ ਅੱਜ ਸਾਨੂੰ 9 ਦਿਨ ਹੋ ਗਿਆ ਵਾਈਸ ਚਾਂਸਲਰ ਨੂੰ ਅਪਰੂਵਲ ਵਾਸਤੇ ਜਿਹੜਾ ਲੈਟਰ ਭੇਜੀ ਹੈ ਅੱਜ 16 ਦਿਨ ਹੋ ਗਏ ਅੱਜ 16 ਦਿਨਾਂ ਬਾਅਦ ਵੀ ਜਿਹੜੀ ਗੱਲ ਉੱਥੇ ਦੀ ਉੱਥੇ ਖੜੀ ਹੈ ਮੈਂ ਖਾਸ ਕਰਕੇ ਸਰਦਾਰ ਰਵਨੀਤ ਸਿੰਘ ਬਿੱਟੂ ਜਿੰਨਾ 3 ਦਿਨ ਪਹਿਲਾਂ ਇੱਕ ਮੈਸੇਜ ਕਨਵੇ ਕੀਤਾ ਸੀ ਕਿ ਜਲਦ ਜਿਹੜਾ ਚੋਣਾਂ ਦਾ ਐਲਾਨ ਕੀਤਾ ਜਾਊਗਾ ਪਰ ਉਸ ਗੱਲ ਨੂੰ ਵੀ ਅੱਜ 4 ਤੋਂ 5 ਦਿਨਾਂ ਦਾ ਸਮਾਂ ਹੋ ਗਿਆ ਤੇ ਮੈਂ ਜਿਹੜਾ ਇੱਕ ਕੜੀ ਦਾ ਰੋਲ ਨਿਭਾ ਰਿਹਾ ਸਰਦਾਰ ਰਵਨੀਤ ਸਿੰਘ ਬਿੱਟੂ ਨੂੰ ਵੀ ਬੇਨਤੀ ਕਰਦਾ ਪੰਜਾਬ ਬੀਜੇਪੀ ਨੂੰ ਵੀ ਬੇਨਤੀ ਕਰਦਾ ਵੇਖੋ ਅਸੀਂ ਬੇਨਤੀ ਕਰ ਰਹੇ ਹਾਂ ਸਾਨੂੰ ਮਜਬੂਰ ਨਾ ਹੋਣਾ ਪਵੇ ਇਸ ਕਰਕੇ ਅਸੀਂ ਬੇਨਤੀ ਕਰ ਰਹੇ ਕਿ ਸੰਜੀਦਾ ਰੋਲ ਪਲੇ ਕਰਨ ਤੇ ਛੇਤੀ ਤੋਂ ਛੇਤੀ ਸੈਨੇਟ ਦੀਆਂ ਚੋਣਾਂ ਜਿਹੜੀਆਂ ਉਹਦੀ ਤਰੀਕ ਲੈ ਕੇ ਆਉਣ ਨਹੀਂ ਤੇ ਸਾਨੂੰ ਮਜਬੂਰਨ ਵਸ ਜਿਵੇਂ ਅਸੀਂ ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੀ ਵਿਦਿਆਕ ਧਾਰਿਆਂ ਦੇ ਵਿੱਚ ਸਿੱਖਿਆ ਹਮੇਸ਼ਾ ਪ੍ਰਾਇਓਰਟੀ ਰਹਿੰਦੀ ਹੈ ਅਸੀਂ ਜਿਹੜਾ ਅੱਜ ਵਾਲਾ ਫੈਸਲਾ ਸੀ ਇਹ ਵੀ ਮਜਬੂਰੀ ਦੇ ਵਸ ਲਿਆ ਅਸੀਂ ਵਿਦਿਆਰਥੀਆਂ ਦੀ ਜਿਹੜੀ ਸਿੱਖਿਆ ਦੇ ਜਿਹੜਾ ਉਹਨਾਂ ਦੇ ਭਵਿੱਖ ਦੇ ਨਾਲ ਕਿਸੇ ਤਰ੍ਹਾਂ ਦਾ ਖਲਵਾੜ ਨਹੀਂ ਕਰਨਾ ਚਾਹੁੰਦੇ ਸੀ ਅੱਜ ਵਾਲਾ ਫੈਸਲਾ ਵੀ ਸਾਨੂੰ ਸ਼ੌਂਕ ਨਾਲ ਨਹੀਂ ਮਜਬੂਰੀ ਨਾਲ ਲੈਣਾ ਪਿਆ ਇਹ ਕਦੇ ਦਿਨ ਦੇ ਵਿੱਚ ਅਸੀਂ ਤਾਂ ਅੱਜ ਤੱਕ ਦੇ ਹੀ ਵੇਟ ਕੀਤੀ ਕਿ ਸਾਨੂੰ ਜਿਹੜਾ ਚੋਣ ਦੀ ਡੇਟ ਦਿੱਤੀ ਜਾਵੇ ਪਰ ਅੱਜ ਤੱਕ ਹੁਣ ਤੱਕ ਵੀ ਜੜੀ ਕੋਈ ਡੇਟ ਨਹੀਂ ਆਈ ਸੋ ਸਾਹੀ ਮਜਬੂਰੀ ਬਸ 3 ਤਰੀਕ ਨੂੰ ਜਿਹੜਾ ਪੰਜਾਬ ਬੀਜੇਪੀ ਦੇ ਜਿੰਨੇ ਵੀ ਦਫ਼ਤਰ ਨੇ ਉਹਨਾਂ ਦਾ ਘਰਾਓ ਵੀ ਕਰਾਂਗੇ ਤੇ ਨਾਲ ਜਿਹੜਾ ਚੰਡੀਗੜ੍ਹ ਦਾ ਦਫ਼ਤਰ ਹੈ ਇੱਥੇ ਵੀ ਅਸੀਂ ਕਰਾਓ ਕਰਾਂਗੇ ਉਸ ਉਸ ਘਰਾਓ ਦੇ ਵਿੱਚ ਅਸੀਂ ਜਿੰਨੀਆਂ ਵੀ ਪੰਜਾਬ ਹਤਾਸ਼ੀ ਜਥੇਬੰਦੀਆਂ ਚਾਹੇ ਕਿਸਾਨ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਵਿਦਿਆਰਥੀ ਜਥੇਬੰਦੀਆਂ ਕਿਉਂਕਿ ਇਹ ਸਾਂਝਾ ਕੌਸ ਹੈ ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਚੰਡੀਗੜ੍ਹ ਦਫ਼ਤਰ ਦੇ ਨਾਲ-ਨਾਲ ਪੰਜਾਬ ਵਿੱਚਲੇ ਜਿਹੜੇ ਭਾਜਪਾ ਦਫ਼ਤਰਾਂ ਦਾ ਘਰਾਓ ਕਰਾਂਗੇ ਸਰ ਅੱਜ ਜਿਵੇਂ ਜਿਸ ਤਰੀਕੇ ਨਾਲ ਇਹਨੇ ਤੁਹਾਡੀ ਸ਼ਾਂਤ ਨਹੀਂ ਕਾਲ ਸੀਗੀ ਉਸ ਪੁਲਿਸ ਵੱਲੋਂ ਇੱਕ ਇਥੇ ਕਿਲਾਬੰਦੀ ਕੀਤੀ ਗਈ ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ ਸਰ ਜਿੱਦਾਂ ਦੇਖੋ ਵੀ ਸਾਡੀ ਪਰਮਿਸ਼ਨਸ ਦੇ ਅੰਦਰ ਪੁਲਿਸ ਸੈਂਟਰ ਹੋ ਰਹੀ ਆ ਜਦਕਿ ਬੱਚੇ ਬਹੁਤ ਹੀ ਪੀਸਫੁੱਲ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਆ ਗੱਲ ਕੀਤੀ ਸੀ ਸਰ ਆਪਾਂ ਪੰਜਾਬ ਦੇ ਵਿੱਚ ਪ੍ਰੋਟੈਸਟ ਕਰਨ ਦੀ ਹੈ ਕਿ ਜਿਹੜਾ ਸਾਡਾ ਪ੍ਰੋਟੈਸਟ ਆ ਜੋ ਪੀਸਫੁੱਲ ਤਰੀਕੇ ਨਾਲ ਚੱਲ ਰਿਹਾ ਉਹਨੂੰ ਇਹਨਾਂ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਸਾਨੂੰ ਪ੍ਰੋਟੈਸਟ ਨੂੰ ਤਿੱਖਾ ਕਰਨ ਲਈ ਸਾਨੂੰ ਹੋਰ ਸਟੈਪ ਲੈਣੇ ਪੈ ਰਹੇ ਆ ਚਾਹੇ ਉਹ ਪੰਜਾਬ ਦੇ ਵਿੱਚ ਇਹਨਾਂ ਦੇ ਅਗੇਂਸਟ ਪ੍ਰੋਟੈਸਟ ਕਰਨ ਦੀ ਗੱਲ ਹੈ ਤੇ ਉਹ ਚੰਡੀਗੜ੍ਹ ਦੇ ਇਹਨਾਂ ਦੇ ਦਫ਼ਤਰ ਘੇਰਨ ਦੀ ਗੱਲ ਆ ਪੰਜਾਬ ਦੀ ਨੁਮਾਇੰਦਗੀ ਨੂੰ ਵਧਾਉਣ ਦੀ بجائے ਇਹ ਜਮਾ ਖਤਮ ਕਰਨਾ ਚਾਹੁੰਦੇ ਆ ਮੈਂ ਪੁੱਛਣਾ ਚਾਹਣਾ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ ਮੈਂ ਪੰਜਾਬ ਦੀ ਬੀਜੇਪੀ ਨੂੰ ਪੁੱਛਣਾ ਚਾਹਣਾ ਬਿੱਟੂ ਜੀ ਨੂੰ ਪੁੱਛਣਾ ਚਾਹਣਾ ਜੈਕਟ ਸਾਹਿਬ ਨੂੰ ਪੁੱਛਣਾ ਚਾਹਣਾ ਕੀ ਤੁਸੀਂ ਉਸ ਸੈਂਟਰ ਦੀ ਤਾਨਾਸ਼ਾਹੀ ਸਰਕਾਰ ਦੇ ਨਾਲ ਖੜੇ ਹੋ ਕਿ ਅੱਜ ਪੰਜਾਬ ਦੇ ਨਾਲ ਖੜੇ ਹੋ ਇੱਕ ਤੁਸੀਂ ਜਿਹੜੇ ਕਾਲ ਦੇ ਰਹੇ ਹੋ 3 ਤਰੀਕ ਦੀ ਇਹਦੇ ਵਿੱਚ ਕਿੰਨੂੰ ਸੱਦਾ ਹੈ ਕਿ ਵਿਦਿਆਰਥੀ ਕੇਰਣਗੇ ਜਾਂ ਜਥੇਬੰਦੀਆਂ ਕੇਰਣਗੀਆਂ ਸਾਥ ਕੌਣ ਦੇਊਗਾ ਦੇਖੋ ਇਸ ਗੱਲ ਨੂੰ ਅਸੀਂ ਪਹਿਲਾਂ ਹੀ ਦੱਸਿਆ ਕਿ ਪੰਜਾਬ ਹਤਾਚੀ ਪੰਜਾਬ ਹਤਾਚੀ ਦੇ ਵਿੱਚ ਸਾਡੀਆਂ ਕਿਸਾਨ ਜਥੇਬੰਦੀਆਂ ਮੈਂ ਤਾਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਦੇ ਆਰੰਭ ਚ ਕਹਾ ਕੇ ਐਸਕੇਐਮ ਦਾ ਬੜਾ ਵੱਡਾ ਸਹਿਯੋਗ ਰਿਹਾ ਜੇ ਅਸੀਂ 3 ਤਰੀਕ ਵਾਲਾ ਜਿਹੜਾ ਘਰਾਓ ਕਰਾਂਗੇ ਉਹਦੇ ਚ ਪੰਜਾਬ ਅਤਿਸ਼ੀ ਚਾਹੇ ਉਹ ਕਿਸਾਨ ਜਥੇਬੰਦੀਆਂ ਨੇ ਧਾਰਮਿਕ ਜਥੇਬੰਦੀਆਂ ਨੇ ਵਿਦਿਆਰਥੀ ਜਥੇਬੰਦੀਆਂ ਨੇ ਜਿਹੜੇ ਸਾਡੇ ਸਮਾਜਿਕ ਹਾਰਕੁਨ ਨੇ ਅਸੀਂ ਸਾਰਿਆਂ ਨੂੰ ਖੁੱਲਾ ਸੱਦਾ ਦੇਵਾਂਗੇ ਤੇ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਜਿਹੜਾ ਕੰਮ ਕਰਾਂਗੇ ਕਿਉਂਕਿ ਇਹ ਪੰਜਾਬ ਦਾ ਮੁੱਦਾ ਹੈ ਇਹ ਇਕੱਲਾ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸੈਨੇਟ ਦਾ ਮੁੱਦਾ ਹੈ ਇਕੱਲਾ ਇੱਥੋਂ ਦੇ ਵਿਦਿਆਰਥੀਆਂ ਦੇ ਨਹੀਂ ਪੰਜਾਬ ਦੀ ਹੋਣ ਦਾ ਮੁੱਦਾ ਸੋ ਹਰੇਕ ਪੰਜਾਬ ਪ੍ਰਸਤ ਨੂੰ ਖੁੱਲਾ ਸੱਦਾ ਤੇ ਉਹਨਾਂ ਦਾ ਸਮਰਥਨ ਹੋਣੀ ਚਾਹੀਦਾ ਹੈ ਹੁਣ ਕਲੀਅਰ ਕਰ ਦਿਓ ਤੁਸੀਂ ਬੀਜਲੇ ਬੀਜੇਪੀ ਦਫਤਰਾਂ ਦਾ ਘਰਾਓ ਕਰਨਾ ਹੈ ਪੰਜਾਬ ਦਾ ਬੀਜੇਪੀ ਹੈ ਚੰਡੀਗੜ੍ਹ ਬੀਜੇਪੀ ਇਹ ਕਿੱਥੇ ਕਿੱਥੇ ਨਹੀਂ ਚੰਡੀਗੜ੍ਹ ਦਾ ਵੀ ਕਰਾਂਗੇ ਚੰਡੀਗੜ੍ਹ ਦਾ ਤੇਥੋਂ ਅਸੀਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਤੇ ਬਾਕੀ ਸਾਡੇ ਜਿਹੜੇ ਯੂਨਿਟ ਪੰਜਾਬ ਦੇ ਵਿੱਚ ਨੇ ਕਾਲਜਾਂ ਦੇ ਵਿੱਚ ਨੇ ਵਿਦਿਆਰਥੀ ਜਿੱਥੇ ਬੰਦੀਆਂ ਸਾਰੀਆਂ ਦੇ ਤੇ ਐਸਕੇਐਮ ਦੇ ਸਹਿਯੋਗ ਦੇ ਨਾਲ ਪੰਜਾਬ ਦੇ ਵਿੱਚ ਜਿਲ੍ਹਾ ਦਫਤਰ ਨੇ ਪੰਜਾਬ ਦੇ ਜਿਲ੍ਹਾ ਦਫਤਰ ਜਿਹੜੇ ਹਾਂਜੀ ਹਾਂਜੀ ਪੰਜਾਬ ਦੇ ਵਿੱਚ ਕਿੰਨੇ ਜ਼ਿਲ੍ਹਾ ਦਫ਼ਤਰ ਹੈ ਜੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦਾ ਚੰਡੀਗੜ੍ਹ ਨੂੰ ਲੈ ਕੇ ਵੀ ਨਾਲ ਦੀ ਨਾਲ ਜਦੋਂ ਤੁਹਾਡਾ ਇਹ ਚੱਲਿਆ ਸੀਗਾ ਇੱਕ ਨੋਟੀਫਿਕੇਸ਼ਨ ਆਇਆ ਸੀ ਸੈਂਟਰਲ ਗਵਰਨਮੈਂਟ ਦਾ ਚੰਡੀਗੜ੍ਹ ਨੂੰ ਲੈ ਕੇ ਕਿ ਜਿਹੜਾ ਮੋਰਚੇ ਦੀ ਡਿਮਾਂਡ ਹੈ ਇਹ ਸੈਨੇਟ ਇਲੈਕਸ਼ਨ ਤੱਕ ਹੈ ਜਾਂ ਜਿਹੜਾ ਚੰਡੀਗੜ੍ਹ ਨੂੰ ਲੈ ਕੇ ਡਿਬੇਟ ਚੱਲ ਰਹੀ ਹੈ ਉਹਦੇ ਤੇ ਤੁਹਾਡਾ ਕੀ ਹੈ ਜੀ ਫਿਲਹਾਲ ਅਸੀਂ ਜਿਹੜਾ ਆਪਦਾ ਇੱਕ ਸਾਂਝਾ ਕੌਸ ਵਾਸਤੇ ਸੈਨੇਟ ਹੈ ਜਿਹੜਾ ਪਹਿਲਾਂ ਅਸੀਂ ਆਪਦੀ ਪਹਿਲੀ ਲੜਾਈ ਲੜਾਂਗੇ ਇਹ ਜਿੱਤ ਲਈਏ ਜਿਹੜਾ ਪੰਜਾਬ ਯੂਨੀਵਰਸਿਟੀ ਤੋਂ ਬਾਅਦ ਜਿਹੜਾ ਚੰਡੀਗੜ੍ਹ ਦਾ ਮੁੱਦਾ ਫਿਲ ਜੋ ਦੁਬਾਰਾ ਨੂੰ ਲੈ ਕੇ ਆਉਣਗੇ ਤੇ ਫਿਰ ਅਸੀਂ ਇੱਥੇ ਦੁਬਾਰਾ ਵੀ ਧਰਨਾ ਲਾਵਾਂਗੇ ਇਸ ਪ੍ਰੋਟੈਸਟ ਨੂੰ ਵੱਡਾ ਕਰਾਂਗੇ ਫਿਲਹਾਲ ਸਾਡੀ ਲੜਾਈ ਜਿਹੜੀ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਤੁਸੀਂ ਆਪਣੀ ਦੋਹਣੀ ਦੀ ਫਾਈਨਲ ਹੈ ਜਿਹੜੀ 3 ਤਰੀਕ ਦਾ ਤੁਸੀਂ ਘਰਾਉ ਦਾ اعلان ਦਿੱਤਾ ਇਹ ਫਾਈਨਲ ਹੈ ਬਿਲਕੁਲ ਫਾਈਨਲ ਕਾਲ ਹੈ ਜੀ ਬਿਲਕੁਲ ਸਾਡੀ ਇੱਥੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੀ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਇਹ ਸਾਡੀ ਫਾਈਨਲ ਕਾਲ ਹੈ ਅਸੀਂ ਸਾਰੇ ਜਥੇਬੰਦੀਆਂ ਦੇ ਨਾਲ ਤਾਲਮਿਲ ਬਿਠਾ ਕੇ ਚੰਡੀਗੜ੍ਹ ਦੇ ਨਾਲ-ਨਾਲ ਪੰਜਾਬ ਦੇ ਬੀਜੇਪੀ ਦੇ ਦਫ਼ਤਰਾਂ ਦਾ ਘਰਾਉ ਨੂੰ ਅਸੀਂ ਸਕਸੈਸਫੁਲੀ ਜਿਹੜਾ ਇਹਨਾਂ ਦਾ ਘਰਾਉ ਕਰਾਂ ਆਪਦੇ ਜਿਹੜੇ ਸਾਡੀ ਕਾਲ ਇਹ ਫਾਈਨਲ ਹੈ